ਯਾਰ ਲੇਟ ਖਾਸੇ ਹੋ ਗਏ, ਉਹਨੂੰ ਟ੍ਰੇਨ ਨਾ ਟੱਪ ਜੇ, ਟਾਈਮ ਹੋਇਆ ਪਿਆਗਾ। ਕੋਈ ਆ ਈ ਰਿਕਸ਼ਾ ਵਾਲਾ ਗਿਆ, ਇਹਨੂੰ ਕਹਿੰਦੇ ਆ। ਬਾਈ ਰੋਕੀ ਰੋਕੀ। ਬਾਈ ਸਟੇਸ਼ਨ ਲਾ ਦੋਗੇ?
ਹਾਂਜੀ ਬਾਈ, ਸਟੇਸ਼ਨ ਲਾ ਦੇਂਗੇ ਜੀ।
ਕਿੰਨੇ ਰੁਪਏ ਲਏਗਾ?
ਦਸ ਰੁਪਏ।
ਬਾਈ ਬਣੇ ਛੇਤੀ ਲਾ ਦੇ, ਮੇਰੀ ਟ੍ਰੇਨ ਨਾ ਟੱਪ ਜੇ।
ਮੈਂ ਗਿਆ ਇਹ ਤਾਂ ਉੱਡਿਆ ਗਿਆ ਇਹ ਤਾਂ ਵਾਹ ਤੇਰੇ।
ਚੱਲੀ ਚੱਲੀ। ਬਾਈ ਯਾਰ ਮੇਰਾ ਟ੍ਰੇਨ ਹੀ ਟੱਪ। ਬਾਈ ਰੋਕ ਦੇ ਯਾਰ ਬਸ। ਮਾਂ ਦਾ ਪੁੱਤਾ ਮਾੜੀ ਮੋਟੀ ਤੇਜ਼ ਤੋਰ ਲਿਆ ਕਰੋ ਯਾਰ, ਗਾਂ ਕੀੜੀਆਂ ਨੂੰ ਛੱਡ ਦਿੰਦਾ ਤੁਰਿਆਗਾ। ਲੈ ਪੈਸੇ ਕੱਟ, ਛੇਤੀ ਜਾਣ ਦੇ।
ਉਹ ਪੰਜ ਸੌ ਦਾ ਫੜਾ ਤਾਂ ਰੁਪਈਏ ਤੇਰੇ ਦਸ ਬਣਦੇ ਕਾ ਜੰਮੂ ਤੋਂ ਆਇਆ?
ਉਹ ਬਾਈ ਯਾਰ ਖੁੱਲੇ ਹੈ ਨਹੀਂ ਮੇਰੇ ਕੋਲ, ਤੂੰ ਤੜਕੀ ਤੋਰੀ ਫਿਰ ਹੋਣਗੇ ਤੇਰੇ ਕੋਲ ਖੁੱਲੇ।
ਕਿਉਂ ਮਿੰਨੀ ਬੱਸ ਤੇ ਬੈਠਾ ਆਇਆ?
ਉਹ ਯਾਰ
ਦੁਕਾਨਾਂ ਤੋਂ ਕਰਾਉਣੇ ਆ।
ਚੱਲ ਯਾਰ ਬਾਈ, ਉਹਨੂੰ ਟ੍ਰੇਨ ਹੀ ਟੱਪ ਜੂਗੀ ਯਾਰ।
ਟ੍ਰੇਨ ਖੁੱਲੇ ਰੱਖਿਆ ਕਰੋ।
ਖੁੱਲੇ ਰੱਖਣ ਨੂੰ ਯਾਰ ਸਾਡੇ ਘਰੇ ਪਰਚੂਨ ਦੀ ਦੁਕਾਨ ਆ ਯਾਰ।
ਬਾਈ ਲੈ ਕੇ ਆਉਣਾ ਯਾਰ ਦੁਕਾਨ ਤੋਂ, ਇੱਕ ਮਿੰਟ।
ਜਾ ਜਾ ਬਾਈ ਬਣੇ ਛੇਤੀ ਜਾ ਯਾਰ।
ਬਾਈ ਜੀ ਪੰਜ ਸੌ ਰੁਪਏ ਖੁੱਲਾ ਹੈਗਾ ਜੀ? ਹੈ ਨਹੀਂ। ਬਾਈ ਪੰਜ ਸੌ ਖੁੱਲਾ ਹੈਗਾ ਯਾਰ?
ਖੁੱਲਾ ਹੈ ਨਹੀਂ।
ਬਾਈ ਪੰਜ ਸੌ ਖੁੱਲਾ ਹੈਗਾ? ਉਹ ਕਿਸੇ ਤੋਂ ਨਹੀਂ ਮਿਲੀ ਜਾਂਦਾ। ਲਓ ਬਾਈ ਜੀ, ਲੈ ਦਸ ਰੁਪਏ।
ਦਸ ਰੁਪਏ?
ਉਹ ਚਾਰ ਸੌ ਨੱਬੇ ਕਿਰਾਇਆ ਬਣ ਗਿਆ ਤੈਨੂੰ ਤੋਰੀ ਫਿਰਿਆ ਜਿਹੜਾ।
ਇਹਦੀ ਭੈਣ ਨੂੰ ਆ ਵੀ ਰੱਖ ਲੈ ਕੋਲੇ, ਮੈਨੂੰ ਅੱਡੇ ਤਾਂ ਟ੍ਰੇਨ ਮੇਰੀ ਵੀ ਟੱਪ ਜੂ।
ਬਾਈ ਜਾ।
Download ShareChat.